ਅਚਾਨਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਅਸਤੀਫੇ ਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਅਚਾਨਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਾਰੇ Retirement ਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਇੱਕ ਤਰੀਕ ਮਿੱਥ ਲਈ ਗਈ ਹੈ ਔਰ ਉਸ ਤਰੀਕ ਨੂੰ ਮਿੱਥਿਆ ਗਿਆ ਹੈ ਆਰਐਸਐਸ ਦੇ ਪ੍ਰਮੁੱਖ ਮੋਹਨ ਭਾਗਵਤ ਦੇ ਇੱਕ ਬਿਆਨ ਤੋਂ ਬਾਅਦ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ Retirement ਦੀਆਂ ਗੱਲਾਂ ਤੇਜ਼ ਹੋਣ ਲੱਗ ਗਈਆਂ ਨੇ। ਖਾਸ ਤੌਰ ਦੇ ਉੱਤੇ ਵਿਰੋਧੀ ਧਿਰਾਂ ਇਸ ਉੱਤੇ ਚੁਟਕੀ ਲੈਂਦੀਆਂ ਨਜ਼ਰ ਆ ਰਹੀਆਂ ਨੇ, ਆਪਣੇ ਆਪਣੇ ਤੰਜ ਕੱਸਦੀਆਂ ਨਜ਼ਰ ਆ ਰਹੀਆਂ ਨੇ। ਕਾਂਗਰਸ ਪਾਰਟੀ, ਸ਼ਿਵ ਸੈਨਾ, ਆਮ ਆਦਮੀ ਪਾਰਟੀ ਇਸ ਮਸਲੇ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੰਭਾਵੀ Retirement ਦੇ ਉੱਤੇ ਵੱਧ ਚੜ੍ਹ ਕੇ ਮਖੌਲ ਕਰਦੇ, ਤੰਜ ਕੱਸਦੇ ਨਜ਼ਰ ਆ ਰਹੇ ਨੇ। ਪਰ ਆਖਿਰਕਾਰ ਇਹ ਮਸਲਾ ਉੱਭਰਿਆ ਕਿਉਂ? ਆਖਿਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ Retirement ਬਾਰੇ ਚਰਚਾਵਾਂ ਕਿਉਂ ਚੱਲੀਆਂ ਨੇ? ਦਰਅਸਲ ਆਰਐਸਐਸ ਪ੍ਰਮੁੱਖ ਮੋਹਨ ਭਾਗਵਤ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਪਝੱਤਰ ਸਾਲਾਂ ਦੇ ਹੋਣ ਸਾਰ ਦੂਜਿਆਂ ਨੂੰ ਮੌਕਾ ਦੇਣ ਦੀ ਗੱਲ ਮੋਹਨ ਭਾਗਵਤ ਕਰਦੇ ਸੁਣਾਈ ਦਿੱਤੇ। ਕਿਹਾ, ਜਦੋਂ ਲੋਕ ਸ਼ਾਲ ਪਵਾਉਣ ਲੱਗ ਜਾਣ ਤਾਂ ਸਮਝ ਲੈਣਾ ਚਾਹੀਦਾ ਹੈ ਕਿ Retirement ਦਾ ਸਮਾਂ ਆ ਗਿਆ। ਦੱਸ ਦਈਏ, ਸਤਾਰਾਂ ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਝੱਤਰ ਸਾਲਾਂ ਦੇ ਹੋਣ ਜਾ ਰਹੇ ਹੈ ਔਰ ਹੁਣ ਇਹ ਸਤਾਰਾਂ ਸਤੰਬਰ ਦੀ ਜਿਹੜੀ ਤਰੀਕ ਹੈ, ਇਸ ਨੂੰ ਸੰਭਾਵੀ Retirement ਦੀ ਤਰੀਕ ਵਾਚਿਆ ਜਾਣ ਲੱਗ ਗਿਆ। ਇਸ ਤਰੀਕ ਨੂੰ ਲੈ ਕੇ ਹੁਣ ਇਹ ਚਰਚਾਵਾਂ ਚੱਲ ਰਹੀਆਂ ਕਿ ਹੋ ਸਕਦਾ ਹੈ ਕਿ ਸਤਾਰਾਂ ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਿਟਾਇਰ ਹੋ ਜਾਣ, ਹੋ ਸਕਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੀਐਮ ਦੇ ਅਹੁਦੇ ਤੋਂ ਹਟ ਜਾਣ, ਪਾਸੇ ਹਟ ਜਾਣ। ਕੀ ਮੋਹਨ ਭਾਗਵਤ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲ ਇਸ਼ਾਰਾ ਕੀਤਾ? ਇਸ ਬਾਰੇ ਚਰਚਾਵਾਂ ਅਚਾਨਕ ਤੇਜ਼ ਹੋ ਗਈਆਂ ਨੇ। ਦੱਸ ਦਈਏ ਕਿ ਜਿੱਥੇ ਸਤਾਰਾਂ ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਝੱਤਰ ਸਾਲਾਂ ਦੇ ਹੋ ਰਹੇ ਨੇ, ਉੱਥੇ ਹੀ ਉਹਨਾਂ ਦੇ ਇੱਕ ਹਮ ਉਮਰ ਵੀ ਪਝੱਤਰ ਸਾਲਾਂ ਦੇ ਹੋ ਰਹੇ ਨੇ ਔਰ ਇੱਥੇ ਜ਼ਿਕਰ ਹੋ ਰਿਹਾ ਹੈ ਆਰਐਸਐਸ ਪ੍ਰਮੁੱਖ ਮੋਹਨ ਭਾਗਵਤ ਦਾ। ਗਿਆਰਾਂ ਸਤੰਬਰ ਮੋਹਨ ਭਾਗਵਤ ਵੀ ਪਝੱਤਰ ਸਾਲਾਂ ਦੇ ਹੋਣ ਜਾ ਰਹੇ ਹੈ। ਸਤੰਬਰ ਮਹੀਨੇ ਦੇ ਵਿੱਚ ਦੋਹਾਂ ਦਾ ਜਨਮ ਦਿਨ ਹੈ ਔਰ ਮੋਹਨ ਭਾਗਵਤ ਵੀ ਪਝੱਤਰ ਸਾਲਾਂ ਦੇ ਹੋਣ ਜਾ ਰਹੇ ਹੈ। ਹੁਣ ਕੀ ਇਹ ਮੰਨ ਲਈਏ ਕਿ ਕੀ ਮੋਹਨ ਭਾਗਵਤ ਆਪ ਵੀ ਅਸਤੀਫਾ ਦੇਣਗੇ, ਕੀ ਆਪ ਵੀ ਦੂਜਿਆਂ ਨੂੰ ਮੌਕਾ ਦੇਣਗੇ ਆਪਣੇ ਪਝੱਤਰ ਸਾਲਾਂ ਦੇ ਹੋਣ ਤੇ, ਜਾਂ ਮਹਿਜ਼ ਇਹ ਬਾਕੀ ਲੀਡਰਾਂ ਤੱਕ ਰੱਖੀ ਗਈ ਹੈ ਗੱਲ? ਇਸ ਦੇ ਨਾਲ ਹੀ ਇਹ ਵੀ ਸਵਾਲ ਹੈ ਕਿ ਕੀ ਇਹ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਹੀ ਕਹੀ ਗਈ ਹੈ ਜਾਂ ਫਿਰ ਮੋਹਨ ਭਾਗਵਤ ਨੇ ਉਂਝ ਇੱਕ ਬਿਆਨ ਜਾਰੀ ਕੀਤਾ। ਹਾਲਾਂਕਿ ਮੋਹਨ ਭਾਗਵਤ ਇਸ ਤਰ੍ਹਾਂ ਦੇ ਕਈ ਬਿਆਨ ਜਾਰੀ ਕਰਦੇ ਰਹੇ ਨੇ, ਪਰ ਮੋਹਨ ਭਾਗਵਤ ਜਾਣਦੇ ਨੇ ਕਿ ਇਸ ਕਿਸਮ ਦਾ ਬਿਆਨ ਇਸ ਸਮੇਂ ਤੇ ਦੇਣਾ ਇਹ ਕੀ ਆਧਾਰ ਰੱਖਦਾ ਆ, ਇੱਧਰ ਇਹਦੇ ਇਸ ਬਿਆਨ ਤੋਂ ਬਾਅਦ ਇਹ ਇਸ਼ਾਰਾ ਕਿੱਧਰ ਵੱਲ ਨੂੰ ਜਾਵੇਗਾ। ਉਹ ਸਿਆਸੀ ਸੂਝ-ਬੂਝ ਰੱਖਦੇ ਨੇ, ਉਹ ਜਾਣਦੇ ਨੇ ਕਿ ਮੀਡੀਆ ਦੇ ਵਿੱਚ ਕਿਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਸਕਦੀਆਂ ਨੇ, ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਸਕਦੀਆਂ ਨੇ, ਪਾਰਟੀ ਪੱਧਰ ਤੇ ਕਿਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਸਕਦੀਆਂ ਨੇ। ਪਰ ਤਾਂ ਵੀ ਉਹਨਾਂ ਨੇ ਪਝੱਤਰ ਸਾਲਾਂ ਦਾ ਇਹ ਬਿਆਨ ਦਿੱਤਾ ਔਰ ਉਹ ਵੀ ਉਸ ਵੇਲੇ ਜਦੋਂ ਸਤਾਰਾਂ ਸਤੰਬਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਹੈ ਪਝੱਤਰਵਾਂ ਔਰ ਗਿਆਰਾਂ ਸਤੰਬਰ ਨੂੰ ਮੋਹਨ ਭਾਗਵਤ ਦਾ ਆਪਣਾ ਪਝੱਤਰਵਾਂ ਜਨਮ ਦਿਨ ਹੈਗਾ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਜਿੱਥੇ ਮੋਹਨ ਭਾਗਵਤ ਨੇ ਇਹ ਬਿਆਨ ਜਾਰੀ ਕਰ ਦਿੱਤਾ, ਉਸੇ ਦਰਮਿਆਨ ਵਿਰੋਧੀ ਧਿਰਾਂ ਜ਼ਰੂਰ ਇਸ ਮਸਲੇ ਉੱਤੇ ਚੁਟਕੀ ਲੈ ਰਹੀਆਂ ਨੇ, ਵਿਰੋਧੀ ਧਿਰਾਂ ਜ਼ਰੂਰ ਇਸ ਮਸਲੇ ਦੇ ਉੱਤੇ ਸਵਾਲ ਖੜੇ ਕਰ ਰਹੀਆਂ ਨੇ, ਟਿੱਪਣੀਆਂ ਤੰਜ ਕੱਸ ਰਹੀਆਂ ਨੇ। ਇਹਦੇ ਵਿੱਚ ਹੀ ਕਾਂਗਰਸ ਦੇ ਪਵਨ ਖਹਿਰਾ, ਜਿਹੜੇ Chairman Media and Publicity Department A I C C ਦੇ ਨੇ ਔਰ ਮੈਂਬਰ ਹੈਗੇ ਨੇ ਕਾਂਗਰਸ ਵਰਕਿੰਗ ਕਮੇਟੀ ਦੇ, ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਜਿਸ ਦੇ ਵਿੱਚ ਪਹਿਲਾਂ ਤਾਂ ਉਹ ਲਿਖਦੇ ਨੇ ਕਿ ਦੇਸ਼ ਕੇ ਅੱਛੇ ਦਿਨ ਆਨੇ ਵਾਲੇ ਹੈਂ, ਭਾਗਵਤ ਔਰ ਮੋਦੀ ਜਾਣੇ ਵਾਲੇ ਹੈਂ। ਇਹ ਬਿਆਨ ਉਹ ਮੋਹਨ ਭਾਗਵਤ ਦੇ ਉਸ ਬਿਆਨ ਤੋਂ ਬਾਅਦ ਲਿਖਦੇ ਨੇ ਔਰ ਇਹਦੇ ਨਾਲ ਉਹ ਇੱਕ ਵੀਡੀਓ ਮੈਸੇਜ ਵੀ ਜਾਰੀ ਕਰਦੇ ਨੇ। ਆਖਿਰਕਾਰ ਕਾਂਗਰਸ ਦੇ ਵੱਲੋਂ ਕੀ ਕਿਹਾ ਗਿਆ, ਆਓ ਇਸ ਵੀਡੀਓ ਬਿਆਨ ਦੇ ਜ਼ਰੀਏ ਸੁਣਦੇ ਹਾਂ।
दोस्तों, कल mohan bhagwat जी ने एक खुशखबरी दी। अक्सर वो खुशखबरी देने के लिए नहीं जाने जाते, लेकिन कल दी। उन्होंने कहा कि पचहत्तर साल का होने के बाद इंसान को किसी और को मौका देना चाहिए। अभी खुशखबरी क्यों है? खुशखबरी ये इसलिए है कि ग्यारह सितंबर को mohan bhagwat खुद पचहत्तर के हो रहे हैं और सत्रह सितंबर को नरेंद्र मोदी जी पचहत्तर के हो रहे हैं। मैं अक्सर सोचता हूं कि अगर नरेंद्र मोदी जी सियासत में न होते तो क्या करते, कहां होते? मुझे लगता है वो बॉलीवुड में होते। खैर, अब वो बॉलीवुड में तो नहीं गए, तो बॉलीवुड तो बच गया, लेकिन देश नहीं बच पाया। ग्यारह साल से जो इस देश की हालत की है, संविधान की हालत की है, संवैधानिक संस्थाओं की हालत की है, अब सत्रह सितंबर को उससे हमें निजात मिलेगी और ग्यारह सितंबर को भी निजात मिलने का पहला कदम होगा, क्योंकि इसी की जोड़ी, यही दो जोड़ी है इन दोनों की, इसी ने संविधान की ये हालत की है, इसी ने देश की आत्मा के साथ खिलवाड़ किया है। तो एक हर्षोल्लास की लहर पूरे देश में कल शाम से दौड़ गई, जब से mohan bhagwat जी का ये बयान सबके सामने आया। तो आप सब खुश हो जाइए, क्योंकि भारत के, भारत की आत्मा के, भारत के संविधान के अच्छे दिन आने वाले हैं, क्योंकि नरेंद्र मोदी और mohan bhagwat जाने वाले हैं। जय हिंद, जय संविधान, जय भारत।
ਇਸ ਤੋਂ ਬਾਅਦ ਇਹ ਵੀ ਦੱਸ ਦਈਏ ਕਿ ਕਈ ਥਾਵਾਂ ਦੇ ਉੱਤੇ ਤਾਂ, ਕਈ ਮੀਡੀਆ ਚੈਨਲਸ ਦੇ ਉੱਤੇ ਤਾਂ ਉੱਤਰ ਅਧਿਕਾਰੀਆਂ ਬਾਰੇ ਵੀ ਚਰਚਾਵਾਂ ਤੇਜ਼ ਹੋ ਗਈਆਂ ਨੇ। ਹੁਣੇ ਹੁਣੇ ਤੁਸੀਂ ਇਹ ਬਿਆਨ ਸੁਣਿਆ ਕਾਂਗਰਸ ਦੇ ਵੱਡੇ ਲੀਡਰ ਪਵਨ ਖਹਿਰਾ ਦਾ, ਔਰ ਉਸ ਤੋਂ ਬਾਅਦ ਹੁਣ ਅੱਗੇ ਗੱਲ ਕਰਦੇ ਹਾਂ ਉਹਨਾਂ ਚਰਚਾਵਾਂ ਦੀ ਜਿਹਦੇ ਵਿੱਚ ਉੱਤਰ ਅਧਿਕਾਰੀ ਬਾਰੇ ਗੱਲਾਂ ਹੋ ਰਹੀਆਂ ਨੇ। ਕੀ ਪ੍ਰਧਾਨ ਮੰਤਰੀ ਦਾ ਉੱਤਰ ਅਧਿਕਾਰੀ ਵੀ ਐਲਾਨਿਆ ਜਾ ਰਿਹਾ ਹੈ? ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਉੱਤਰ ਅਧਿਕਾਰੀ ਲੱਭਿਆ ਜਾ ਰਿਹਾ ਜਾਂ ਲੱਭ ਲਿਆ ਗਿਆ? ਇਹ ਵੀ ਸਵਾਲ ਅਚਾਨਕ ਖੜੇ ਹੋਣ ਲੱਗ ਗਏ ਨੇ। ਕੁਝ ਨਾਮ ਜ਼ਰੂਰ ਉੱਭਰ ਰਹੇ ਨੇ, ਯੋਗੀ ਅਦਿੱਤਿਆਨਾਥ, ਅਮਿਤ ਸ਼ਾਹ ਦੇ ਨਾਮ ਅਚਾਨਕ ਉੱਭਰਨ ਲੱਗੇ ਨੇ, ਪਰ ਕੀ ਇਹ ਉੱਤਰ ਅਧਿਕਾਰੀ ਅਸਲ ਦੇ ਵਿੱਚ ਕੁਰਸੀ ਤੇ ਬਹਿ ਸਕਣਗੇ? ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ Retirement ਹੋਣ ਦੇਣਗੇ ਜਾਂ Retirement ਹੋਣ ਦਿੱਤੀ ਜਾਵੇਗੀ, ਜਾਂ ਕੀ mohan bhagwat ਦਾ ਇਹ ਬਿਆਨ ਪ੍ਰਧਾਨ ਮੰਤਰੀ ਨੂੰ ਲੈ ਕੇ ਹੀ ਸੀ? ਇਹ ਸਵਾਲ ਅਜੇ ਵੀ ਬਰਕਰਾਰ ਹੈ। ਕਿਹਾ ਜਾ ਰਿਹਾ ਹੈ ਕਿ ਸੰਭਾਵੀ ਅਸਤੀਫਾ ਜਾਂ Retirement ਜਿਹੜੀ ਹੈ ਉਹ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਕਾਰਨ ਹੋ ਸਕਦੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਭਾਜਪਾ ਨੂੰ ਲੈ ਕੇ ਇਹ ਚਰਚਾਵਾਂ ਜ਼ਰੂਰ ਚੱਲੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਕਿ ਭਾਜਪਾ ਬੜੀ ਔਖੀ ਸਰਕਾਰ ਬਣਾ ਸਕੀ ਹੈ ਔਰ ਇਹ ਵੀ ਸੰਭਾਵੀ ਤੌਰ ਤੇ ਕਿਹਾ ਜਾ ਰਿਹਾ ਕਿ ਬਿਹਾਰ ਚੋਣਾਂ ਉਡੀਕੀਆਂ ਜਾ ਸਕਦੀਆਂ ਨੇ, ਪਰ ਤਾਂ ਵੀ ਅਜੇ ਵੀ ਸਵਾਲ ਬਰਕਰਾਰ ਹੈ ਕਿ ਕੀ ਐਵੇਂ ਹੋਣ ਜਾ ਰਿਹਾ ਹੈ। ਖੈਰ, ਇਸ ਦੇ ਨਾਲ ਇੱਕ ਹੋਰ ਵਿਰੋਧੀ ਪਾਰਟੀ ਦਾ ਬਿਆਨ ਸੁਣਦੇ ਹਾਂ। ਸ਼ਿਵ ਸੈਨਾ ਦੀ ਸਾਂਸਦ ਪ੍ਰਿਯੰਕਾ ਚਤੁਰਵੇਦੀ ਵੀ ਇਸ ਮਸਲੇ ਦੇ ਉੱਤੇ ਚੁਟਕੀ ਭਰਦੇ ਨਜ਼ਰ ਆਏ ਨੇ। ਕੀ ਬੋਲੇ ਨੇ, ਆਓ ਸੁਣਦੇ ਹਾਂ।
साफ साफ संदेश है और साफ साफ पता भी चल रहा है कि इसके लिए कौन पचहत्तर साल अपना बनाने वाले हैं सितंबर में। देश जानता है, देश के आप तो सारी दुनिया भी जानती है, क्योंकि प्रधानमंत्री जी सारी दुनिया में अभी होकर आए हैं, पांच राज्यों में, देशों में होकर आए हैं। तो मैं मानती हूं कि R S S और भारतीय जनता पार्टी में जो आपस में जो चल रहा है, उनके जो स्टेटमेंट है उसे स्पष्ट दिखाई दे रहा है। और पचहत्तर साल का जो एज लिमिट था वो खुद भारतीय जनता पार्टी ने जब सरकार बनाई थी दो हज़ार चौदह में, शुरुआत की थी, जहां पे जो पचहत्तर साल के ऊपर थे उन सबको मार्गदर्शक मंडली में डाल दिया था। तो I think वो याद दिला रहे हैं कि ग्यारह साल बाद कि जो वादा किया था देश की जनता को कि पचहत्तर should be the last age, तो वो याद दिला रहे हैं, वही है। आपस में जो भिड़ंत चल रही है वो सामने आ रही है।
लेकिन सवाल अक्सर उनके नेतृत्व क्षमता पर सवाल उठाती रही है, तो उस चीज को एक बल मिला है, अटकलें अटकलें तेज हुई है इस बात की।
नहीं, देखिए, ये R S S और बी जे पी के बीच में जो चल रहा है वो उनका घमासान है। उससे क्या फॉल आउट होगा ये कोई किसी को पता नहीं है। पर जो पचहत्तर साल का जो नॉर्म था वो इन्हीं ने शुरुआत की थी, विपक्ष ने तो दी नहीं थी, इन्होंने ही शुरुआत की। फिर खुद ही कुछ लोगों को उसमें डाला था मार्गदर्शक मंडली में। फिर जब अपने पे आ रहा है तो कहीं ना कहीं भूल रहे हैं, तो वो R S S ने याद दिलाया। पर मैं इसमें कुछ ज्यादा टिप्पणी नहीं करना चाहूंगी, क्योंकि ये आपस के दो परिवारों की लड़ाई है और परिवार की लड़ाई में हमें किसी तरीके की जो पंचायत होती है वो करने की जरूरत नहीं है।
लेकिन <clears throat> दो हज़ार पच्चीस सितंबर में।
बात है तो शायद वो अपने लिए भी कह रहे हों, तो वही मैंने कहा सितंबर में किसकी बर्थडे है वो सभी जानते हैं, कौन पचहत्तर का हो रहा है, भागवत साहब हों बाकी कोई हों, उन्होंने कुछ स्टेटमेंट बोला है उसको याद दिलाया है। तो मैं नहीं मानती हूं, जैसे मैंने कहा कि हमें कोई पंचायत करना जरूरी है, वो आपस में ही लड़ भिड़ लें, निर्णय ले लें और देश की जनता को अवगत करें क्या निर्णय है।